ਗ੍ਰੈਂਡ ਆਫ ਟੀਮ ਅੱਜ ਆਈ ਹੈ ਮੈਂ ਸਾਰੀ ਟੀਮ ਸੀਓ ਸਾਹਿਬ ਜਿਹਨਾਂ ਦੇ ਪਹੁੰਚੇ ਨੇ ਸਾਰਿਆਂ ਨੂੰ ਬਹੁਤ ਬਾਰਗਵਾਦ ਦੇਣਾ ਚਾਹੁੰਦਾ ਤੇ ਬਠਿੰਡਾ ਵਾਸੀਆਂ ਨੂੰ ਬਾਰਗਵਾਦ ਦੇਣਾ ਚਾਹੁੰਦਾ ਹੈ ਬੜਾ ਅੱਛਾ ਸਾਡੇ ਸ਼ਹਿਰ ਦੇ ਵਿੱਚ ਜੋ ਰੈਸਟੋਰੈਂਟ ਹੈ ਕਿਉਂਕਿ ਅੱਜਕੱਲ ਅਸੀਂ ਸਿਰਫ ਖਾਣੇ ਨੂੰ ਲੈ ਕੇ ਉਸ ਤਰ੍ਹਾਂ ਨਹੀਂ ਕੌਨਸ਼ੀਅਸ ਕਿ ਸਵਾਸਥ ਅਸੀਂ ਨਿਊਟ੍ਰੀਸ਼ਨਸ ਫੋਰ ਮਲਰੀਓਰੀਐਂਟ ਹੋ ਰਿਹਾ ਜਾ ਰਿਹਾ ਸੋ ਇਸ ਲਈ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਵਾਰਤਵਾ ਦੇਵਾਂਗੀ ਔਰ ਅੱਜ ਇੱਕ ਖੁਸ਼ੀਤਰ ਦਿਨ ਦੀ ਖੁਸ਼ੀਤਤਾ ਦੇਣੇ ਉਸਤੇ ਲਈ ਵੀ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਹਾਂ ਤਾਂਮੇ ਕਾਡਾ ਆਪਣਾ ਜਿਹੜਾ ਇਸ ਕਰਕੇ ਤੋਂ ਮੰਤਰੀ ਹੋ ਜਿੱਤ ਤਾਂ ਕੱਲ ਚ ਚਿਲਡਰਨ ਡੇ ਸੀਗਾ ਤਾਂ ਨੰਨ ਇੱਕ ਪਾਸੇ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਦਰ ਤੋਂ ਕੰਮ ਕਰ ਰਹੇ ਜਿਹਦੇ ਪਾਸੇ ਇਹ ਨਹੀਂ ਲੱਗ ਰਿਹਾਗਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਕੋ ਚੌਂਕਾਂ ਦੇ ਵਿੱਚ ਜਿਹੜੀ ਹੈ ਸਪੀਖ ਮੰਗ ਰਹੇ ਨੇ ਪਰ ਛੋਟੇ ਛੋਟੇ ਬੱਚੇ ਨੇ ਕੌਣ ਬੱਚੇ ਨੇ ਉਹ ਕਿੱਥੋਂ ਆਏ ਨੇ ਪੰਜਾਬ ਨਾਲ ਸੰਬੰਧਤ ਨਹੀਂਗੇ ਤਾਂ ਇਸੇ ਤਰ੍ਹਾਂ ਵੀ ਹਾਰਪਿੰਗ ਤੱਕ ਨਹੀਂ ਦਿੰਦੇਗੇ ਜੀ ਕੱਢੇ ਉਹਨੂੰ ਕੀ ਕੀਤਾ ਜਾ ਰਿਹਾ ਹੈ ਮੈਂ ਤੁਹਾਨੂੰ ਪੁੱਛੀ ਬਹੁਤ ਸਜیدہ ਮਸਲਾ ਔਰ ਮੈਂ ਇਹ ਵੀ ਦੱਸਾਂਗੀ ਕਿ ਇਸ ਤੋਂ ਪਹਿਲਾਂ ਕਿਸੇ ਨੇ ਇਸ ਵੱਲ ਧਿਆਨ ਵੀ ਨਹੀਂ ਦਿੱਤਾ ਔਰ ਸਾਡਾ ਡਿਪਾਰਟਮੈਂਟ ਤਕਰੀਬਨ 6 ਮਹੀਨੇ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਅਸੀਂ ਜੋ ਵੀ ਬੱਚੇ ਭੀਖ ਮੰਗਦੇ ਨੇ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਸਕੂਲ ਚ ਐਡਮਿਟ ਕਰਾਈਏ ਜਾਂ ਫਿਰ ਉਹਨਾਂ ਨੂੰ ਪੇਰੈਂਟਸ ਦੇ ਦਵਾਈਏ ਵੱਡੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਬਹੁਤੇ ਬੱਚੇ ਜਿਹੜੇ ਮਾਈਗਰੇਟ ਹੋ ਕੇ ਆਉਂਦੇ ਨੇ ਔਰ ਅਸੀਂ ਉਹਨਾਂ ਨੂੰ ਰੈਸਕਿਊ ਵੀ ਕਰਕੇ ਲੈ ਕੇ ਜਾਂਦੇ ਆ ਔਰ ਉਸ ਤੋਂ ਬਾਅਦ ਪੇਰੈਂਟਸ ਲਾ ਜਾਂਦੇ ਹੋ ਫਿਰ ਦੁਬਾਰਾ ਉਸੇ ਕਿਤੇ ਨਾਲ ਜੁੜ ਜਾਂਦੇ ਸੋ ਇਹ ਕੋਈ ਥੋੜੇ ਦਿਨਾਂ ਦੀ ਗੱਲ ਨਹੀਂ ਹੈ ਕੁਝ ਮਹੀਨਿਆਂ ਚ ਅੱਪਾ ਸੌਟ ਆਊਟ ਕਰ ਪਾਵਾਂਗੇ ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ ਰੈਸਿਪੀ ਪਰ ਸ ਬਹੁਤ سارے ਬੱਚੇ ਰੈਸਿਪੀ ਦੇ ਸਿਰਫ ਇਹ ਹਮੇ ਲਗਾਤਾਰ ਚੱਲੀ ਹੈ ਪਰ ਜੋ ਪ੍ਰਵਾਸੀ ਬੱਚੇ ਸਾਡੇ ਕੋਲ ਆਉਂਦੇ ਨੇ ਪ੍ਰੋਬਲਮ ਉਹਨਾਂ ਦੀ ਜ਼ਿਆਦਾ ਕ੍ਰੀਏਟ ਹੋ ਰਹੀ ਹੈ ਪਰ ਅਸੀਂ ਲੱਗੇ ਹਾਂ ਕੋਸ਼ਿਸ਼ ਕਰਾਂਗੇ ਕਿ ਹਰ ਜ਼ਿਲ੍ਹੇ ਚ ਹੋਏ ਜਿਹੜੇ ਬੱਚਿਆਂ ਦੀ ਪੀਠ คิดนะว่าเด็กๆไม่เข้ามาเป็นหรอ ਤੱਕ ਰਾਇ ਨੇ ਇਹਨਾਂ 110 ਦੇ ਵਿੱਚ ਜਦ ਉਹਨਾਂ ਨੂੰ ਸਕੂਲ ਦਾ ਅਸੀਂ ਪਿਛਲੇ ਸਾਲ ਵੀ ਇਹ ਪ੍ਰੋਸੈਸ ਸ਼ੁਰੂ ਕੀਤਾ ਸੀ ਉਹਦੇ ਵਿੱਚ ਤਕਰੀਬਨ 30 ਬੱਚੇ ਅਸੀਂ ਲੈ ਕੇ ਗਏ ਸੀ ਪਰ ਉਹੀ ਗੱਲ ਮੈਂ ਤੁਹਾਨੂੰ ਕਹਾਂਗੀ ਕਿ ਇੱਕ ਸਰਕਲ ਹੈ ਜਿਹੜਾ ਦੁਬਾਰਾ ਰਿਪੀਟ ਹੋ ਰਿਹਾ ਹੈ ਇਸ ਵਾਰ ਪਟਿਆਲਾ ਕੱਲੇ ਪਟਿਆਲਾ ਦਾ ਵਿੱਚੋਂ 50 ਬੱਚੇ ਅਸੀਂ ਰੈਸਕੂ ਕਰਨੇ ਲੱਗੇ ਸੀ ਔਰ ਬਹੁਤ ਹੀ ਬੱਚੇ ਦੁਬਾਰਾ ਆ ਜਾਂਦੇ ਨੇ ਜੇ ਬਹੁਤ ਹੀ ਅਸੀਂ ਸਪੈਕਟਨੈਸ ਵੀ ਕਰਦੇ ਹਾਂ ਕਿਉਂਕਿ ਇਹਦੇ ਵਿੱਚ ਪੇਰੈਂਟਸ ਤੇ ਵੀ ਪਰਚਾ ਹੋ ਸਕਦਾ ਸੋ ਅਸੀਂ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਪੇਰੈਂਟ ਕੀ ਇਸ ਪਾਸਿਬਲ ਬੱਚਿਆਂ ਨੂੰ ਲਿਜਾ ਰਹੇ ਨੇ ਉਹਨਾਂ ਤੇ ਪਰਚਾ ਹੋਏਗਾ ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪੇਰੈਂਟਸ ਪੂਰਨ ਇਨਵੋਲਡ ਹੁੰਦੇ ਨੇ ਸੋ ਉਹਨਾਂ ਲਈ ਅਸੀਂ ਜਿਹੜਾ ਨੇਬਰ ਐਕਟ ਹੈ ਉਹਦੇ ਵਿੱਚ ਵੀ ਥੋੜੀਆਂ ਜਿਹੀ ਚੇਂਜਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਮੈਂ ਚੰਡੀਗੜ੍ਹ ਦਾ ਮਸਲਾ ਵਾਪਸ ਹੋ ਗਿਆ ਹੈ ਦੁਬਾਰਾ ਉੱਠ ਖੜਿਆ ਹੈ ਹਰ ਵਾਰ ਆਪਾਂ ਗੱਲ ਕਰੀਏ ਜੋ ਚੰਡੀਗੜ੍ਹ ਦਾ ਮਸਲਾ ਦਾ ਪੰਜਾਬੀਆਂ ਹੀ ਇਸ ਥਾਪ ਵਿੱਚ ਖੜੇ ਹੈ ਚੰਡੀਗੜ੍ਹ ਪੰਜਾਬ ਦਾ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਪੰਜਾਬੀ ਲੋਕਾਂ ਦੇ ਨਾਲ ਖੜੀ ਹੈ ਪੰਜਾਬੀਆਂ ਦੀ ਸੱਚੀ ਵੇਲੇ ਕਹਿ ਲੋ ਕਿ ਸ਼ੁਰੂਆਤ ਹੀ ਪੰਜਾਬ ਵਿੱਚੋਂ ਹੋਈ ਸੀ ਸੋ ਜਿੱਥੇ ਕਿਤੇ ਚੰਡੀਗੜ੍ਹ ਦਾ ਮਸਲਾ ਉੱਠੇਗਾ ਅਸੀਂ ਪੰਜਾਬੀਆਂ ਦੇ ਨਾਲ ਖੜੇ ਆ ਚੰਡੀਗੜ੍ਹ ਉਹ ਅਸੀਂ ਆਪਣਾ ਹੀ ਸਮਝਾਂ ਗਏ ਨੜਾਰભાઈ ਦੇ ਲੈ ਕੇ ਸਵਾਲ ਬੜੇ ਉੱਠ ਰਹੇ ਹੈ ਜੀ ਪੈਰભાઈ ਕਹਿੰਦੇ ਪ੍ਰੋਪਰ ਨਹੀਂ ਕੀਤੀ ਜਾ ਰਹੀ ਕਿਉਂ ਇਹ ਹੋ ਸਕਦਾ ਕਿ ਵਿਰੋਧੀ ਧਿਰਾਂ ਵੱਲੋਂ ਕੁਝ ਗਲਤ ਸੱਦਾ ਹਵਾਇਆ ਹੋਵੇ ਉਹਨਾਂ ਦਾ ਲੱਗਿਆ ਜਾਲ ਹੋ ਪਰ ਜਿਵੇਂ ਮੈਂ ਕਹਾਂਗੀ ਤੇ ਮਾਨ ਸਾਹਿਬ ਨੇ ਭਾਵੇਂ ਪੰਜਾਬ ਦੇ ਕੋਈ ਵੀ ਮਸਲੇ ਤੋਂ ਉਹਨਾਂ ਨੂੰ ਮੂਰੇ ਲੱਗ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕਿਸੇ ਵੀ ਕੋ ਕੋ ਪਿੱਛੇ ਨਹੀਂ ਲੱਗਾਂ ਮੈਡਮ ਉਹਨਾਂ ਨੇ ਤਾਂ ਦੱਸਿਆ ਕਿ ਅਡ ਜ਼ਮੀਨ ਜਿਹੜੀ ਹੈ